ਨਾਥ ਨਿਧਾਨ। ਨਾਮ ਪ੍ਰੀਤ ਲਾਗੀ ਮਨ ਭੀਤਰ, ਮੰਗਨ ਕੋ ਹਰ ਦਾਨ। ਸੁਖਦਾਈ ਪੂਰਨ ਪਰਮੇਸ਼ਰ, ਕਰ ਕਿਰਪਾ ਰਾਖੋ ਮਾਨ। ਦਿਓ ਪ੍ਰੀਤ ਸਾਧੂ ਸਤ ਸੁਆਦੀ, ਹਰ ਗੁਣ ਰਸਨ ਪਖਾਨ। ਗੋਪਾਲ ਦਿਆਲ ਗੋਬਿੰਦ ਦਮੋਦਰ, ਨਿਰਮਲ ਕਥਾ ਗਿਆਨ। ਨਾਨਕ ਕੋ ਹਰ ਕੇ ਰੰਗ ਰਾਂਗੋ, ਚਰਨ ਕਮਲ ਸੰਗ ਧਿਆਨ। ਨਾਨਕ ਕੋ ਹਰ ਕੇ ਰੰਗ ਰਾਂਗੋ, ਚਰਨ ਕਮਲ ਸੰਗ ਧਿਆਨ। ਸੱਜਣਾ ਸੱਚਾ ਪਾਤਸ਼ਾਹ।
ਸਿਰ ਸ਼ਾਹਾਂ ਦੇ ਸ਼ਾਹ, ਸਭਨਾ ਦਾ ਵੇਸਾਹ। ਅਹਨਿਸ ਸਹਿਜ ਸੁਭਾਇ।
ਦਰਸ਼ਨ ਪਰਸੀਐ ਗੁਰੂ ਕੇ, ਜਨਮ ਮਰਨ ਦੁਖ ਜਾਏ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਵਡਹੰਸ ਮਹਲਾ ਤੀਜਾ। ਇਹੋ ਸ਼ਰੀਰ ਜਜਰੀ ਹੈ, ਕਿਸਨੂੰ ਜਰ ਪਹੁੰਚੇ ਆਏ। ਗੁਰ ਰਾਖੇ ਸੇ ਉਬਰੈ, ਹੋਰ ਮਰ ਜੰਮੈ ਆਵੇ ਜਾਏ। ਇਹੋ ਸ਼ਰੀਰ ਜਜਰੀ ਹੈ, ਕਿਸਨੂੰ ਜਰ ਪਹੁੰਚੇ ਆਏ। ਗੁਰ ਰਾਖੇ ਸੇ ਉਬਰੇ, ਹੋਰ ਮਰ ਜੰਮੈ ਆਵੇ ਜਾਏ। ਹੋਰ ਮਰ ਜੰਮੈ ਆਵੇ ਜਾਵੇ, ਅੰਤ ਗਏ ਪਛਤਾਵੇ। ਬਿਨ ਨਾਵੈ ਸੁਖ ਨਾ ਹੋਈ, ਐਥੇ ਕਮਾਵੇ ਸੋ ਫਲ ਪਾਵੇ। ਮਨਮੁਖ ਹੈ ਪਤ ਖੋਈ। ਜਮਪੁਰ ਘੋਰ ਅੰਧਾਰ, ਮਹਾ ਗੁਬਾਰ, ਨਾ ਤਿੱਥੇ ਭੈਣ ਨਾ ਭਾਈ। ਇਹੋ ਸ਼ਰੀਰ ਜਜਰੀ ਹੈ, ਇਸਨੂੰ ਜਰ ਪਹੁੰਚੇ ਆਈ। ਕਾਇਆ ਕੰਚਨ ਤਾਂ ਥੀਐ, ਜਾਂ ਸਤਿਗੁਰ ਲਏ ਮਿਲਾਏ।
ਭਰਮ ਮਾਇਆ ਵਿੱਚੋਂ ਕਟੀਐ, ਸਚੜੇ ਨਾਮ ਸਮਾਏ। ਸੱਚੇ ਨਾਮ ਸਮਾਏ, ਹਰ ਗੁਣ ਗਾਏ, ਮਿਲ ਪ੍ਰੀਤਮ ਸੁਖ ਪਾਏ। ਸਦਾ ਆਨੰਦ ਰਹੇ ਦਿਨ ਰਾਤੀ, ਵਿੱਚੋਂ ਹਉਮੈ ਜਾਏ। ਜਿਨੀ ਪੁਰਖੀ ਹਰ ਨਾਮ ਚਿਤ ਲਾਇਆ, ਤਿਨ ਕੇ ਹਉ ਲਾਗੋ ਪਾਏ। ਕਾਇਆ ਕੰਚਨ ਤਾਂ ਥੀਐ, ਜਾ ਸਤਿਗੁਰੂ ਲਏ ਮਿਲਾਏ। ਸੋ ਸੱਚਾ ਸੱਚ ਸਲਾਹੀਐ, ਜੇ ਸਤਿਗੁਰ ਦੇ ਬੁਝਾਏ। ਬਿਨ ਸਤਿਗੁਰ ਭਰਮ ਭੁਲਾਣੀਆਂ, ਕਿਆ ਮੋਹ ਦੇਸਨ ਅੱਗੇ ਜਾਏ। ਕਿਆ ਦੇਨ ਮੋਹ ਜਾਏ, ਅਵਗੁਣ ਪਛਤਾਏ, ਦੁਖੋ ਦੁਖ ਕਮਾਏ। ਨਾਮ ਰਤੀਆ ਸੇ ਰੰਗ ਚਲੂਲਾ, ਫਿਰ ਕੇ ਅੰਕ ਸਮਾਏ। ਤਿਸ ਜੇਵਡ ਅਵਰ ਨ ਸੂਝਈ, ਕਿਸ ਆਗੇ ਕਹੀਐ ਜਾਏ। ਸੋ ਸੱਚਾ ਸੱਚ ਸਲਾਹੀਐ, ਜੇ ਸਤਿਗੁਰ ਦੇ ਬੁਝਾਏ। ਜਿਨੀ ਸਚੜਾ ਸੱਚ ਸਲਾਹਿਆ, ਹਉ ਤਿਨ ਲਾਗੋ ਪਾਏ। ਸੇ ਜਨ ਸੱਚੇ ਨਿਰਮਲ, ਤਿਨ ਮਿਲਿਆ ਮਲ ਸਭ ਜਾਏ। ਤਿਨ ਮਿਲਿਆ ਮਲ ਸਭ ਜਾਏ, ਸੱਚੇ ਸਰਨਾਏ, ਸੱਚੇ ਸਹਿਜ ਸੁਭਾਏ। ਨਾਮ ਨਿਧਾਨ ਅਗਮ ਅਗੋਚਰ, ਨਾਮ ਨਿਰੰਜਨ ਅਗਮ ਅਗੋਚਰ, ਸਤਿਗੁਰ ਦੀਆ ਬੁਝਾਈ। ਅਨਦਿਨ ਭਗਤ ਕਰੇ ਰੰਗ ਰਾਤੇ, ਨਾਨਕ ਸੱਚ ਸਮਾਏ। ਜਿਨੀ ਸਚੜਾ ਸੱਚ ਧਿਆਇਆ, ਹਉ ਤਿਨ ਕੇ ਲਾਗੋ ਪਾਏ। ਅਨਦਿਨ ਭਗਤ ਕਰੇ ਰੰਗ ਰਾਤੇ, ਨਾਨਕ ਸੱਚ ਸਮਾਏ। ਜਿਨੀ ਸਚੜਾ ਸੱਚ ਧਿਆਇਆ, ਹਉ ਤਿਨ ਕੇ ਲਾਗੋ ਪਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਡਹੰਸ ਮਹਲਾ ਤੀਜਾ।